ਤੁਸੀਂ ਦੇਖ ਰਹੇ ਹੋ Dainik Savera ਟੀਵੀ। ਮੋਹਾਲੀ ਤੋਂ ਇਸ ਟਾਈਮ ਵੱਡੀ ਖਬਰ ਲੈ ਕੇ ਹਾਜ਼ਰ ਹੈ, ਜਿੱਥੇ Special Operation Cell Rupnagar Ropar Range ਵੱਲੋਂ ਦੋ ਫਰਜ਼ੀ ਕਾਲ ਸੈਂਟਰਾਂ ਦਾ ਭਾਂਡਾਫੋੜ ਕੀਤਾ ਗਿਆ, ਜਿਸ ਵਿੱਚ 10 ਦੇ ਕਰੀਬ ਜਿਹੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਬਿਟਕੁਆਇਨ ਦੇ ਨਾਮ ਤੇ ਤੇ ਫਰਜ਼ੀ ਹਵਾਈ ਟਿਕਟਾਂ ਦੇ ਨਾਮ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੇ ਖੂਨ ਪਸੀਨੇ ਦੀ ਲੱਖਾਂ ਰੁਪਏ ਦੀ ਕਮਾਈ ਹੜੱਪ ਲੈਂਦੇ ਸਨ ਤੇ ਆਪਣੇ ਅਕਾਊਂਟਾਂ ਦੇ ਵਿੱਚ ਟ੍ਰਾਂਸਫਰ ਕਰ ਲਏ। ਇੱਕ ਫਰਜ਼ੀ ਜਿਹੜੀਆਂ ਇਹਨਾਂ ਨੇ ਮੇਲ ਆਈਡੀ ਬਣਾ ਕੇ ਉਸ ਤੋਂ ਬਾਅਦ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਲੋਕ ਸੀ, ਉਹਨਾਂ ਨੂੰ ਬੇਵਕੂਫ ਬਣਾਉਂਦੇ ਸੀ ਤੇ ਉਹਨਾਂ ਨੂੰ ਫਰਜ਼ੀ ਜਿਹੜਾ ਲੈ ਕੇ ਫਰਜ਼ੀ ਉਹਨਾਂ ਦੀ ਜਿਹੜੀ ਮੇਲ ਆਈਡੀ ਹੈਕ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਡਰਾਇਆ ਜਾਂਦਾ ਕਿ ਤੁਹਾਡੀ ਮੇਲ ਦੇ ਵਿੱਚੋਂ ਇੱਕ ਕੋਈ ਮੈਸੇਜ ਜਿਹੜਾ ਗਿਆ ਕਿ ਜਿਹੜਾ ਕਿ ਉਸ ਤੋਂ ਬਾਅਦ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਕਿ ਬਿਟਕੁਆਇਨ ਦੇ ਨਾਮ ਤੇ ਤੁਸੀਂ ਕੋਈ ਠੱਗੀ ਮਾਰੀ ਹੈ। ਉਸ ਤੋਂ ਬਾਅਦ ਜਿਹੜਾ ਠੱਗੀ ਮਾਰਨ ਤੋਂ ਬਾਅਦ ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੀ ਮੇਲ ਜਿਹੜੀ ਆਈਡੀ ਦੇ ਵਿੱਚੋਂ ਜਿਹੜਾ ਬਿਟਕੁਆਇਨ ਦੇ ਨਾਮ ਤੇ ਠੱਗੀ ਮਾਰੀ ਗਈ ਹੈ। ਉਸ ਤੋਂ ਬਾਅਦ ਉਹਨਾਂ ਦੀ ਕਾਲ ਡਿਟੇਲ ਲਈ ਜਾਂਦੀ ਸੀ, ਬੈਂਕ ਜਿਹੜੇ ਅਕਾਊਂਟ ਲਈ ਜਾਂਦੀ ਸੀ, ਉਹਨਾਂ ਦੇ ਜਿਹੜੇ ਕ੍ਰੈਡਿਟ ਕਾਰਡ ਹੈ ਉਹਨਾਂ ਦੀ ਜਿਹੜੀ ਡਿਟੇਲ ਲੈ ਕੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਅਕਾਊਂਟਾਂ ਦੇ ਵਿੱਚੋਂ ਪੈਸਾ ਹੜੱਪ ਕਰ ਲਿਆ ਜਾਂਦਾ ਸੀ। ਕੁਝ ਦਿਨ ਪਹਿਲਾਂ ਵੀ ਜਿਹੜਾ ਇੱਕ ਜਿਹੜਾ ਭਾਂਡਾਫੋੜ ਕੀਤਾ ਗਿਆ ਸੀ ਕਾਲ ਸੈਂਟਰ ਦਾ, ਤੇ ਵਿੱਚੋਂ ਵੀ ਕਈ ਲੋਕ ਜਿਹੜੇ ਬਰਾਮਦ, ਜਿਨ੍ਹਾਂ ਨੇ ਕਿ 50 ਕਰੋੜ ਦੇ ਕਰੀਬ ਜਿਹੜੀ ਠੱਗੀ ਮਾਰੀ ਸੀਗੀ। ਤੇ ਬਾਅਦ ਗੁਪਤ ਸੂਚਨਾ ਦੇ ਆਧਾਰ ਤੇ ਹੁਣ ਫਿਰ ਇੱਕ ਮੋਹਾਲੀ ਦੇ ਵਿੱਚ ਦੋ ਜਿਹੜੇ ਕਾਲ ਸੈਂਟਰ ਕਈ ਸਾਲਾਂ ਤੋਂ ਜਿਹੜਾ ਚੱਲ ਰਹੇ ਸੀਗੇ, ਜਿਨ੍ਹਾਂ ਨੇ ਕਿ ਠੱਗੀ ਮਾਰ ਕੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਆਪਣੇ ਅਕਾਊਂਟਾਂ ਦੇ ਵਿੱਚ ਸ਼ਾਮਲ ਕਰ ਲਿਆ ਸੀਗਾ। ਇਹਨਾਂ ਕੋਲੋਂ ਕਈ ਗੱਡੀਆਂ ਵੀ ਬਰਾਮਦ ਕੀਤੀਆਂ ਗਈਆਂ, ਲੈਪਟਾਪ ਬਰਾਮਦ ਕੀਤੇ ਤੇ ਹੋਰ ਜਿਹੜਾ ਸਮਾਨ ਵੀ ਬਰਾਮਦ ਕੀਤਾ ਗਿਆ। ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ। ਰਿਮਾਂਡ ਦਰਮਿਆਨ ਵੱਡੇ ਜਿਹੜੇ ਖੁਲਾਸੇ ਹੋਣ ਦੀ ਉਮੀਦ ਹੈ।
ਸਾਡੇ ਕੋਲ ਡਿਆਈਜੀ ਸਾਹਿਬ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਕਾਲ ਸੈਂਟਰ ਹੈ ਜੋ ਪਿਛਲੇ 4-5 ਸਾਲਾਂ ਤੋਂ ਆਪਰੇਟ ਕਰ ਰਿਹਾ ਹੈ ਔਰ ਇਸ ਕਾਲ ਸੈਂਟਰ ਦੀ ਮੋਡਸ ਆਪਰੈਂਡੀ ਇਹ ਸੀ ਕਿ ਈਮੇਲ ਲੋਕਾਂ ਨੂੰ ਰੈਂਡਮਲੀ ਭੇਜ ਕੇ, ਜਿਹਨੂੰ ਕਿ ਈਮੇਲ ਬਲਾਸਟਿੰਗ ਟਰਮ ਦਿੱਤੀ ਜਾਂਦੀ ਹੈ, ਕਿ ਈਮੇਲ ਬਲਾਸਟਿੰਗ ਕਰਕੇ ਲੋਕਾਂ ਨੂੰ ਇਹ ਕਿਹਾ ਜਾਂਦਾ ਸੀਗਾ ਕਿ ਤੁਹਾਡੇ ਅਕਾਊਂਟ ਦੇ ਅਗੇਂਸਟ ਕੁਝ ਬਿਟਕੋਇਨ ਪਰਚੇਜ਼ਸ ਹੋਈਆਂ ਨੇ ਜੋ ਕਿ ਕਿਸੇ ਇਲੀਗਲ ਐਕਟੀਵਿਟੀ ਵਿੱਚ ਯੂਜ਼ ਹੋ ਰਿਹਾ ਹੈ। ਤੇ ਇਸ ਤਰ੍ਹਾਂ ਡਰਾ ਕੇ ਉਸ ਬੰਦਿਆਂ ਤੋਂ ਉਹਨਾਂ ਦੀਆਂ ਡਿਟੇਲਸ ਲੈ ਕੇ ਜਾਂ ਉਹਨਾਂ ਨੂੰ ਗਿਫਟ ਕਾਰਡਸ ਜਾਂ ਵਾਊਚਰਸ ਦੇ ਥਰੂ ਉਹਨਾਂ ਤੋਂ ਪੈਸੇ ਠੱਗੇ ਜਾਂਦੇ ਸੀ। ਇਹਨਾਂ ਗੈਂਗ ਦੇ 6 ਮੈਂਬਰਸ ਅਸੀਂ ਫੜ ਲਏ ਹੈ ਤੇ ਹੋਰ ਅੱਗੇ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤੋਂ ਬਾਅਦ ਸੇਮ ਬਿਲਡਿੰਗ ਦੇ ਵਿੱਚ, ਸੇਮ ਟਾਵਰ ਦੇ ਵਿੱਚ ਇੱਕ ਮੰਜ਼ਿਲ ਛੱਡ ਕੇ ਇੱਕ ਹੋਰ ਕਾਲ ਸੈਂਟਰ ਸੇਮ ਟਾਈਮ ਤੇ ਅਸੀਂ ਐਪਰੀਹੈਂਡ ਕੀਤਾ। ਉਸ ਕਾਲ ਸੈਂਟਰ ਦੀ ਮੋਡਸ ਆਪਰੈਂਡੀ ਇਹਨਾਂ ਨਾਲੋਂ ਥੋੜ੍ਹੀ ਡਿਫਰੈਂਟ ਸੀ। ਉਹ ਇੱਕ ਫੇਕ ਵੈਬਸਾਈਟ ਬਣਾ ਕੇ, tealpro.com ਕਰਕੇ ਇੱਕ ਵੈਬਸਾਈਟ ਹੈ, ਅਸੀਂ ਤੁਹਾਡੇ ਚੈਨਲਸ ਦੇ ਥਰੂ ਦੱਸਣਾ ਚਾਹੁੰਦੇ ਕਿ ਅਗਰ ਕੋਈ ਇਹੋ ਜਿਹੀ ਵੈਬਸਾਈਟ ਉਹ ਦੇਖਦੇ ਨੇ ਤਾਂ ਪਲੀਜ਼ ਇਹਨੂੰ ਬਲੀਵ ਨਾ ਕਰਨ।
dealpro.com, ਇਸ ਵੈਬਸਾਈਟ ਦੇ ਥਰੂ ਫੇਕ ਟਿਕਟਸ ਬਣਾ ਕੇ, ਬੇਸਿਕਲੀ ਪਹਿਲਾਂ ਤਾਂ ਉਹ ਡਿਸਕਾਊਂਟਡ ਟਿਕਟਸ ਦੇਣ ਦਾ ਝਾਂਸਾ ਦਿੰਦੇ ਸੀ ਅਤੇ ਉਸਦੇ ਥਰੂ ਫਿਰ ਉਹਨਾਂ ਦੀ ਕ੍ਰੈਡਿਟ ਅਤੇ ਡੈਬਿਟ ਡਿਟੇਲਸ ਲੈ ਕੇ, ਉਸ ਤੋਂ ਬਾਅਦ ਉਹਨਾਂ ਦੇ ਪੈਸੇ ਕਿਸੇ ਪੇਮੈਂਟ ਕਰਵਾ ਕੇ ਕਿਸੇ ਦੇ ਥਰੂ ਅਤੇ ਇਹਨਾਂ ਨੂੰ ਫੇਕ ਮੈਸੇਜਿਸ ਭੇਜੇ ਜਾਂਦੇ ਸੀ ਕਿ ਹਾਂ, ਤੁਹਾਡੀ ਟਿਕਟ ਹੋ ਗਈ ਹੈ, ਜਦਕਿ ਉਹ ਸਾਰਾ ਜਾਅਲੀ ਕੰਮ ਹੋ ਰਿਹਾ ਸੀ। ਸੋ ਇਹਨਾਂ ਦੇ ਚਾਰ ਬੰਦੇ ਕੰਮ ਕਰ ਰਹੇ ਸੀ। ਇਹ ਅਰਾਊਂਡ ਪਿਛਲੇ 1.5 ਸਾਲ ਤੋਂ ਇਹ ਇਹਨਾਂ ਦਾ ਗੈਂਗ ਇੱਥੇ ਆਪਰੇਟ ਕਰ ਰਿਹਾ ਸੀ। ਸੋ ਇਹ ਅਸੀਂ ਐਪਰੀਹੈਂਡ ਕਰ ਲਿਆ।
ਮੈਡਮ, ਸਪੈਸੀਫਿਕ ਟਿਕਟਸ ਦੇ ਉੱਤੇ ਟਾਰਗੇਟ ਕਰਦੇ ਵੀ ਇਹ ਟਿਕਟ ਦੇ ਉੱਤੇ ਜਾਂ ਹਰੇਕ ਟਿਕਟ ਨੂੰ ਜਿਹੜਾ ਵਾ?
ਟੋਟਲੀ ਜਾਅਲੀ ਉਹ ਸੀਗਾ। ਉਹਨਾਂ ਦੇ ਹਿਸਾਬ ਨਾਲ ਉਹ ਸਾਰੀ ਏਅਰਲਾਈਨਸ ਤੋਂ ਹੀ ਮਤਲਬ ਉਹਨਾਂ ਦੇ ਕਨੈਕਸ਼ਨਸ ਉਹ ਸ਼ੋਅ ਕਰਦੇ ਸੀ ਇਸ ਤਰ੍ਹਾਂ।
ਰਿਕਵਰੀ ਕੀ ਕੀ ਹੈ ਮੈਮ ਹੁਣ ਤੱਕ ਦੀ? ਜੇ ਅਸੀਂ ਗੱਲ ਕਰੀਏ, ਰਿਕਵਰੀ ਕੀ ਕੀ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕੋਈ ਵੱਡਾ ਨੈਕਸਸ ਜਾਂ ਲੋਕਲ ਇਨਵੋਲਵਮੈਂਟ ਸਾਹਮਣੇ ਆ?
ਇਹਨਾਂ ਦੀਆਂ ਤਿੰਨ ਗੱਡੀਆਂ, ਜੋ ਕਿ ਹਾਈ ਐਂਡ ਗੱਡੀਆਂ ਨੇ, ਲਗਜ਼ਰੀ ਗੱਡੀਆਂ ਨੇ, ਅਤੇ ਕਾਫੀ ਲੈਪਟਾਪ, 10-15 ਮੋਬਾਈਲ ਫੋਨਸ, ਹੈੱਡਫੋਨਸ ਅਤੇ ਕਾਫੀ ਕੁਛ ਹੋਰ ਸਾਨੂੰ ਮਿਲੀਆਂ ਚੀਜ਼ਾਂ, ਜਿਵੇਂ ਜੋ ਕਿ ਐਵੀਡੈਂਸ ਨੂੰ ਲਿੰਕ ਅਪ ਕਰਦੀਆਂ ਇਹਨਾਂ ਨਾਲ, ਅਤੇ ਅੱਗੇ ਵੀ ਕਾਫੀ ਰਿਕਵਰੀ ਹੋਣ ਦੀ ਸੰਭਾਵਨਾ ਹੈ। ਬਟ ਇਹਨਾਂ ਦੇ ਲਿੰਕਸ ਦੀ ਗੱਲ ਦੇਖੀਏ ਤਾਂ ਆਲਮੋਸਟ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ, ਨਾਟ ਦਿਸ ਵਨ, ਪਰ ਬਾਕੀਆਂ ਦੇ ਵਿੱਚ ਸਾਹਮਣੇ ਆਇਆ ਕਿ ਗੈਂਗਸ ਇੰਟਰਲਿੰਕਡ, ਕੋਈ ਨਾ ਕੋਈ ਕਾਮਨ ਥਰੈਡ ਇਹਨਾਂ ਦਾ ਨਿਕਲ ਆਉਂਦਾ ਹੁੰਦਾ। ਬੀ it ਕਿ ਕੋਈ ਕਿਸੇ ਇੱਕ ਬੰਦੇ ਨੇ ਸਿਮ ਪ੍ਰੋਵਾਈਡ ਕੀਤੇ ਹੋਣ ਜਾਂ ਖਾਤਿਆਂ ਦੀ ਡਿਟੇਲਸ ਦਿੱਤੀ ਹੋਵੇ ਜਾਂ ਵਿਕਟਮਸ ਦੀ ਡਿਟੇਲਸ ਦਿੱਤੀਆਂ ਹੋਣ। ਸੋ ਉਹ ਅਸੀਂ ਹਜੇ ਟਰਾਈ ਕਰ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਸਕੀਏ। ਤੋ ਜਿਹੜਾ ਪਹਿਲਾਂ ਅਸੀਂ ਗੈਂਗ ਫੜਿਆ ਸੀ, ਹੋ ਸਕਦਾ ਉਹਦੇ ਨਾਲ ਇਹਦਾ ਕੋਈ ਨਾ ਕੋਈ ਕਾਮਨ ਥਰੈਡ ਨਿਕਲਿਆ ਹੋਵੇ।
ਤੁਹਾਡੇ ਕੋਲ ਕੋਈ ਸ਼ਿਕਾਇਤ ਵਗੈਰਾ ਆਈ ਸੀ ਜਾਂ ਕੋਈ ਮੁਖਬਰ ਖਾਸ ਸੂਚਨਾ ਦਿੱਤੀ ਕੋਈ, ਜਾਂ
ਕਿੰਨੇ ਰਿਕਵਰੀ ਹੋਈ ਸੀ?
ਇਹ ਮੁਖਬਰੀ 'ਤੇ ਸੀ।
ਇਹਨਾਂ ਦੇ ਕੋਈ ਅਕਾਊਂਟ ਖੰਗਾਲੇ ਕਿ ਕਿਸੇ ਕੋਈ ਪੈਸੇ ਟ੍ਰਾਂਸਫਰ ਹੋਏ?
ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ, that is part of it.
Property ਦੀ ਗੱਲ ਕਰੀਏ, ਜਿੱਥੇ ਸੀਗੇ, ਰੈਂਟਡ ਪ੍ਰਾਪਰਟੀ ਸੀ ਜਾਂ ਇਹਨਾਂ ਦੀ ਆਪਣੀਆਂ ਸੀਗੀਆਂ ਪ੍ਰਾਪਰਟੀਆਂ?
ਨਹੀਂ, ਇਹਨਾਂ ਨੇ ਰੈਂਟਡ ਪ੍ਰੋਪਰਟੀਜ਼ ਲਿੱਤੀਆਂ ਹੋਈਆਂ ਸੀ ਅਤੇ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਇਹ ਕਿਵੇਂ, ਕਿਹੜੇ KYC 'ਤੇ ਜਾਂ ਕਿਵੇਂ ਕਰਦੇ ਨੇ ਔਰ ਕਿਹਦੇ ਨਾਮ 'ਤੇ ਚੱਲਦਾ ਰਹਿੰਦਾ ਹੈਗਾ।
ਮੈਮ, ਇਹ ਜਿਹੜੇ ਫੜੇ ਗਏ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਕਿੱਥੇ ਦੇ ਰਹਿਣ ਵਾਲੇ ਹੈ? ਲੋਕਲ ਹੈ ਜਾਂ ਬਾਹਰ ਦੇ? ਕੁੜੀਆਂ ਵੀ ਇਹਦੇ ਸ਼ਾਮਲ?
ਏਜ ਗਰੁੱਪ ਕੀ ਹੈ?
ਇਹਨਾਂ ਦਾ ਏਜ ਗਰੁੱਪ ਆਲਮੋਸਟ 25 ਕੁ ਸਾਲਾਂ ਦੇ ਆਸ-ਪਾਸ ਦਾ ਹੈ ਅਤੇ ਦੋ ਕੁੜੀਆਂ ਸਾਡੀਆਂ ਪਹਿਲੇ ਗੈਂਗ 'ਚ ਫੜੀਆਂ ਗਈਆਂ, ਜੋ ਕਿ ਬਿਟਕੋਇਨ ਦੇ ਰਿਲੇਟਡ ਫਰੋਡ ਕਰ ਰਹੇ ਸੀ। ਟਰੈਵਲ ਜਿਹੜੀ ਉਸਦਾ ਦਿਖਾ ਕੇ, ਏਅਰਲਾਈਨਸ ਦਾ ਦਿਖਾ ਰਹੇ ਸੀ, ਤਾਂ ਉਹਨਾਂ ਦੇ ਵਿੱਚ ਇੱਕ ਲੜਕੀ ਹੈ ਅਤੇ ਬਾਕੀ ਤਿੰਨ ਮੁੰਡੇ ਹਨ।
ਕਿੱਥੇ ਦੇ ਰਹਿਣ ਵਾਲੇ ਮੈਮ?
ਇਹ ਜਨਰਲੀ ਸਾਡੇ ਕੋਲ ਜਿਹੜੇ ਆਏ ਹਨ,
ਜਿਹੜੇ ਬਾਹਰ ਅਲੱਗ ਅਲੱਗ ਟੀਮ ਦੇ ਨਾਲ
ਜਿਹੜੇ 6 ਬੰਦੇ ਹਨ ਉਹ ਤਾਂ ਲੋਕਲੀ ਸਟੇ ਕਰਦੇ ਹੈ ਇੱਥੇ ਹੀ। ਉਹਨਾਂ 'ਚੋਂ ਇੱਕ ਬੰਦਾ ਹੈ ਜੋ ਨਾਗਾਲੈਂਡ ਦਾ ਹੈ, ਬਾਕੀ ਲੋਕਲੀ ਮੋਹਾਲੀ ਦੇ ਹੈ। ਆਊਟ ਆਫ 6 ਇੱਕ ਨਾਗਾਲੈਂਡ ਦਾ। ਜਿਹੜੇ ਚਾਰ ਫੜੇ ਨੇ, ਫੇਕ ਟਰੈਵਲ ਪ੍ਰਾਈਵੇਟ ਲਿਮਟਿਡ ਬਣਾ ਕੇ ਚਲਾ ਰਹੇ ਸੀਗੇ, ਉਹ ਬਾਹਰਲੇ ਬੰਦੇ ਹਨ ਸਾਰੇ। ਇੱਕ ਹੈ ਹਿਮਾਚਲ ਪ੍ਰਦੇਸ਼ ਦਾ ਅਤੇ ਦੂਸਰਾ ਹੈ ਇਸ ਦਾ ਜਮਸ਼ੇਦਪੁਰ, ਝਾਰਖੰਡ ਦਾ।
ਹਾਂਜੀ।
ਜਿਹੜੇ ਪਕੜੇ ਗਏ ਨੇ, ਉਹਨਾਂ 'ਚ ਜਿਹੜਾ ਮੇਨ ਜਿਹੜਾ ਹੈ, ਜਿਹੜਾ ਚਲਾ ਰਿਹਾ ਸੀ, ਉਹ ਵੀ ਸ਼ਾਮਲ ਹੈ ਕਿ ਉਹ ਨਹੀਂ ਚਲਾ ਰਿਹਾ?
ਜਿਹੜਾ, ਹਾਂਜੀ, ਉਹ ਨਾਲ ਹੈਗਾ ਜੀ, ਉਹ ਵਿੱਚ ਕਾਬੂ ਕਰ ਲਿਆ।
ਮੈਮ, ਕਿੰਨੀ ਦੇਰ ਤੋਂ ਇੱਥੇ ਕਰ ਰਹੇ ਸੀਗੇ?
ਜਿਹੜਾ ਬਿਟਕੋਇਨ ਵਾਲਾ, ਈਮੇਲ ਬਲਾਸਟਿੰਗ ਵਾਲਾ ਹੈ, ਉਹ ਪਿਛਲੇ ਆਲਮੋਸਟ 4-5 ਇਅਰਸ ਤੋਂ ਚੱਲ ਰਿਹਾ ਸੀ ਅਤੇ ਜਿਹੜਾ ਟਰੈਵਲ ਪ੍ਰਾਈਵੇਟ ਲਿਮਟਿਡ ਵਾਲਾ ਸੀ, ਉਹ 1.5 ਸਾਲ ਹੋ ਗਿਆ ਸੀ ਉਹਨੂੰ ਚੱਲਦੇ।
ਮਤਲਬ ਪੁਲਿਸ ਵੱਲੋਂ ਲਗਾਤਾਰ ਅਭਿਆਨ ਚਲਾਏ ਜਾਂਦੇ ਨੇ, ਮਤਲਬ 4-5 ਸਾਲਾਂ ਦੇ ਵਿੱਚ ਧਿਆਨ 'ਚ ਨਹੀਂ ਆਈ, ਮਤਲਬ ਕਹਿ ਸਕਦੇ ਹਾਂ?
ਇੰਝ ਹੋ ਸਕਦਾ ਕਿ ਇਹ ਆਪਣੇ ਪਲੇਸਿਸ ਚੇਂਜ ਕਰ ਦਿੰਦੇ ਰੈਂਡਮਲੀ ਕਿ ਹੁਣ ਇੱਥੇ ਅਸੀਂ ਕੰਮ ਕਰ ਲਿਆ, ਸਾਡੇ 'ਤੇ ਸ਼ੱਕ ਨਾ ਪਵੇ, ਫਿਰ ਇਹ ਸ਼ਿਫਟ ਕਰ ਦਿੰਦੇ ਕਿਸੇ ਹੋਰ ਜਗ੍ਹਾ 'ਤੇ। ਸੋ ਜਦ ਤੱਕ ਔਰ ਇਹਨਾਂ ਦੀ ਟਰੇਲ ਕੰਟੀਨਿਊ ਰੱਖਣਾ, ਸਿਮਸ ਚੇਂਜ ਹੋ ਜਾਂਦੇ ਹੈ, ਖਾਤੇ ਚੇਂਜ ਹੋ ਜਾਂਦੇ ਹੈ, ਵਿਕਟਮਸ ਚੇਂਜ ਹੋ ਜਾਂਦੇ ਹੈ। ਸੋ ਜਿਹੜਾ ਤੁਹਾਡਾ ਪੂਰਾ ਇੱਕ ਕੇਸ ਦਾ ਕੰਮ ਹੁੰਦਾ, ਉਹ ਬਿਲਕੁਲ ਸਾਰਾ ਕੱਟ ਆਫ ਹੋ ਜਾਂਦਾ, ਨੈਕਸਟ ਉਸ 'ਤੇ ਸ਼ੁਰੂ ਹੋ ਜਾਂਦਾ। ਸੋ।
ਮਨਜਿੰਦਰ ਟਾਵਰ।
ਮੋਹਾਲੀ ਤੋਂ Dainik Savera ਲਈ ਭਿੰਦਰ ਬੱਬਰ।